ਜਿਵੇਂ ਕਿ ਇਸ ਸਮੇਂ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ, ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਵੀ ਹੋ ਚੁੱਕੀ ਹੈ। ਫਰੀਦਕੋਟ ਜ਼ਿਲ੍ਹੇ ਦਾ ਇੱਕ ਅਜਿਹਾ ਪਿੰਡ ਹੈ ਜਿੱਥੇ ਸਰਬਸੰਮਤੀ ਹੋਣ ਦੇ ਬਾਵਜੂਦ ਵੀ ਹਾਲੇ ਤੱਕ ਜਿਹੜਾ ਹੈ ਸਰਪੰਚ ਨਹੀਂ ਮਿਲਿਆ। ਜਾਣਕਾਰੀ ਮੁਤਾਬਕ ਇਸ ਪਿੰਡ ਦੇ ਰਹਿਣ ਵਾਲੇ ਗੈਂਗਸਟਰ ਸਿਮਾ ਬਹਿਬਲ ਵੱਲੋਂ ਆਪਣੇ ਪਿਤਾ ਨੂੰ ਸਰਪੰਚ ਉਮੀਦਵਾਰ ਐਲਾਨਿਆ ਗਿਆ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਪਿੰਡ ਵਾਸੀਆਂ ਵੱਲੋਂ ਵੀ ਸਰਬਸੰਮਤੀ ਨਾਲ ਉਹਨਾਂ ਦੇ ਪਿਤਾ ਨੂੰ ਸਰਪੰਚ ਚੁਣ ਲਿਆ ਗਿਆ ਸੀ। ਸੂਤਰਾਂ ਦੀ ਮੰਨੀਏ ਤਾਂ ਗੈਂਗਸਟਰ ਸਿੰਮਾ ਅਤੇ ਪੁਲਿਸ ਵਿਚਕਾਰ ਇੱਕ ਟਕਰਾਅ ਹੋਇਆ ਸੀ, ਜਿਸ ਵਿੱਚ ਸਿੰਮਾ ਬਹਿਬਲ ਅਤੇ ਉਸ ਦੇ ਪਿਤਾ ਮੌਕੇ ਤੋਂ ਫਰਾਰ ਹੋ ਗਏ ਸੀ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਨੌਂ ਲੋਕਾਂ ਦੇ ਖਿਲਾਫ ਮੁਕੱਦਮਾ ਵੀ ਦਰਜ ਕੀਤਾ ਗਿਆ, ਜਿਸ ਵਿੱਚ ਦੋਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲ ਅਸਲਾ ਅਤੇ ਨਕਦੀ ਵੀ ਬਰਾਮਦ ਕੀਤੀ ਗਈ ਸੀ। ਉਸ ਤੋਂ ਬਾਅਦ ਗੈਂਗਸਟਰ ਸਿੰਮਾ ਬਹਿਬਲ ਦੀ ਇੱਕ ਵੀਡੀਓ ਵੀ ਕਾਫੀ ਵਾਇਰਲ ਹੋਈ, ਜਿਸ ਵਿੱਚ ਉਸ ਵੱਲੋਂ ਜੈਤੋ ਦੇ ਵਿਧਾਇਕ ਉੱਪਰ ਵੀ ਇਲਜ਼ਾਮ ਲਾਏ ਗਏ ਨੇ ਕਿ ਉਹਨਾਂ ਵੱਲੋਂ ਸਰਪੰਚੀ ਦਾ ਉਹਨਾਂ ਤੋਂ ਪੈਸੇ ਮੰਗੇ, ਹਾਲਾਂਕਿ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਸਾਥ ਦਿੱਤਾ ਗਿਆ ਸੀ। ਤਾਂ ਇਸ ਵਿੱਚ ਇੱਕ ਨਵਾਂ ਮੋੜ ਉਸ ਸਮੇਂ ਆਇਆ ਜਦੋਂ ਅੱਜ ਪਿੰਡ ਵਾਸੀ ਇਕੱਠੇ ਹੋ ਕੇ ਫਰੀਦਕੋਟ ਦੇ ਐਸਐਸਪੀ ਨੂੰ ਮਿਲਣ ਪਹੁੰਚੇ। ਉਹਨਾਂ ਵੱਲੋਂ ਇੱਕ ਪੱਤਰ ਐਸਐਸਪੀ ਫਰੀਦਕੋਟ ਨੂੰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਇਸ ਮਾਮਲੇ ਦੇ ਵਿੱਚ ਪੂਰੀ ਜਾਂਚ ਕੀਤੀ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਉਹਨਾਂ ਦੇ ਪਿੰਡ ਦੀ ਸਰਪੰਚੀ ਦੀ ਚੋਣ ਇੱਕ ਵਾਰ ਰੁਕ ਗਈ ਹੈ। ਦੂਜੇ ਪਾਸੇ ਇਸ ਸੰਬੰਧ ਦੇ ਵਿੱਚ ਫਰੀਦਕੋਟ ਪੁਲਿਸ ਦਾ ਕਹਿਣਾ ਹੈ ਕਿ ਤੱਥਾਂ ਦੇ ਆਧਾਰ ਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ, ਉਹ ਅਮਲ ਵਿੱਚ ਲਿਆਂਦੀ ਜਾਵੇਗੀ। ਤੁਸੀਂ ਵੀ ਸੁਣੋ ਇਸ ਮੌਕੇ ਕੀ ਪੱਖ ਰੱਖਿਆ ਪਿੰਡ ਵਾਸੀਆਂ ਨੇ ਅਤੇ ਕੀ ਆਸ਼ਵਾਸਨ ਦਿੱਤਾ ਫਰੀਦਕੋਟ ਪੁਲਿਸ ਨੇ।
ਪਰਮਾ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦਾ ਅਸੀਂ ਬੜੀ ਧੂਮ ਧਾਮ ਦੇ ਨਾਲ ਸਿਆਣੇ ਬੰਦਿਆਂ ਨੇ ਬਹਿ ਕੇ ਰਾਏ ਕਰਕੇ ਵੀ ਸਰਬਸੰਮਤੀ ਕਰਨੀ ਕਰਨੀ ਹੈ। ਕਿਸੇ ਵਾਰਡ ਦੇ ਮੈਂਬਰਾਂ ਨੂੰ ਵੀ ਨਹੀਂ ਅਸੀਂ ਇਲੈਕਸ਼ਨ ਲੜਨ ਦਿੱਤਾ ਦੇਣਾ ਸੀਗਾ। ਅਸੀਂ ਮੈਂਬਰ ਵੀ ਸਾਰੇ ਸਰਬਸੰਮਤੀ ਨੇ ਚੁਣੇ ਸੀਗੇ। ਨੌਂ ਨੰਬਰ ਵਾਰਡ ਤੱਕ ਸਾਡੇ ਹੈਗਾ ਤੇ ਦਸਵਾਂ ਸਰਪੰਚ, ਤੇ ਅਸੀਂ ਸਾਰਿਆਂ ਨੂੰ ਸਰਪੰਚ, ਮਤਲਬ ਪਤਾ ਨਹੀਂ ਕੀ ਭਾਣਾ ਵਰਤਾ ਸਾਡੇ ਪਿੰਡ ਦੇ, ਕਿਸਮਤ ਮਾੜੀ ਸੀ ਤੇ ਪ੍ਰਸ਼ਾਸਨ ਨੇ ਮਤਲਬ ਵੀ ਧੱਕਾ ਕੀਤਾ ਤੇ ਉਹ ਮੁੰਡੇ ਨੂੰ ਭਜਾਤਾ। ਬਸ ਆਹੀ ਗੱਲ ਹੋਈ ਹੈ।
ਸਰਬਸੰਮਤੀ ਕਿਸ ਦੇ ਨਾਮ ਤੇ ਬਣੀ ਹੈ?
ਗੁਰਮੁਖ ਸਿੰਘ ਦੇ ਨਾਂ ਤੇ ਜੀ। ਹਾਂਜੀ।
ਕੀ ਕਾਰਨ ਮੰਨਦੇ ਹੋ ਵੀ ਕਾਹ ਤੋਂ ਅਹ, ਜਿਹੜਾ ਹੈਗਾ?
ਇਹ ਸਾਨੂੰ ਕੀ ਪਤਾ ਜੀ ਹੁਣ ਕਿਆ ਕਹਿ ਕੀ ਕਹਿ ਸਕਦੇ।
ਇੱਕ ਨਾ ਉਹਨਾਂ ਦੇ ਬੇਟੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਕਹਿ ਰਿਹਾ ਵੀ ਅਮੋਲਕ ਉਹਨਾਂ ਤੋਂ ਪੈਸੇ ਮੰਗ ਰਹੇ ਹੈਗੇ ਆ ਵੀ ਸਰਪੰਚ ਬਣਾਉਣ ਦੇ, ਜਾਣ ਬੁੱਝ ਕੇ ਵੀ ਉਹਨਾਂ ਨੂੰ ਸਰਪੰਚ ਜਿਹੜਾ ਪਿੰਡ ਦਾ ਬਣ ਨਹੀਂ ਦਿੱਤਾ ਜਾ ਰਿਹਾ ਹੈਗਾ।
ਹਾਂਜੀ, ਇਹ ਇਹ ਸਰਕਾਰ ਦੀ ਅ, ਹੋ ਸਕਦਾ ਸਿਆਸਤ ਹੋਵੇ, ਪਰ ਸਾਡੀ ਸਮਝੋ ਗੱਲ ਬਾਹਰ ਆ।
ਅੱਜ ਐਸਐਸਪੀ ਸਾਹਿਬ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਐਸਐਸਪੀ ਸਾਹਿਬ ਕਹਿੰਦੇ ਵੀ ਜੋ ਅ, ਦਰਖਾਸਤ ਲਿਖ ਕੇ ਦੇ ਦਿਓ, ਜੋ ਤੁਹਾਡਾ ਹੱਕ ਬਣਦਾ ਤੁਹਾਨੂੰ ਦੇਵਾਂਗੇ।
ਕੀ ਚਾਹੁੰਦੇ ਕੀ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਵੀ ਸਾਡੇ ਅ, ਉਹ ਵਾਪਸ ਮੁਕੱਦਮੇ ਵਾਪਸ ਲੈ ਜਾਣ ਤੇ ਉਹ ਘਰ ਆ ਕੇ ਬੈਠਣ ਤੇ ਅਸੀਂ ਪਿੰਡ ਦਾ ਕਾਰੋਬਾਰ ਸ਼ੁਰੂ ਕਰੀਏ। ਆਹੀ ਗੱਲ ਆ।
ਪਹਿਲਾਂ ਮੁੰਡਾ ਜਿਹੜਾ ਹੈਗਾ ਇਹ ਅਹ, ਮਾੜੇ ਕੰਮਾਂ ਦੇ ਵਿੱਚ ਸੀਗਾ, ਪਰ ਹੁਣ ਕਿਵੇਂ ਲੱਗਦਾ ਕਿਵੇਂ ਸੀ ਅੱਜ?
ਨਹੀਂ, ਉਹ ਕੋਈ ਅਚਾਨਕ ਰਿਸ਼ਤੇਦਾਰੀ ਚ ਰੌਲਾ ਪੈ ਕੇ ਕਤਲ ਹੋ ਗਿਆ ਸੀ, ਉਹਦੇ ਚੋਂ ਬਰੀ ਹੋ ਕੇ ਘਰ ਆ ਗਿਆ, ਹੋਰ ਕੋਈ ਚੱਕਰ ਨਹੀਂ।
ਹੁਣ ਠੀਕ ਸੀਗਾ?
ਹਾਂ, ਠੀਕ।
ਸਾਡੇ ਪਿੰਡ ਹਾਂਜੀ ਪਿੰਡ ਬਹਿਬਲ ਕਲਾਂ ਵਿਖੇ ਅਸੀਂ ਉਨੱਤੀ ਤਰੀਕ ਨੂੰ ਇਕੱਠ ਕੀਤਾ ਸੀਗਾ।
ਦੋ ਮਿੰਟ ਦੋ ਮਿੰਟ ਦੋ ਮਿੰਟ।
ਸਾਰਿਆਂ ਨੇ ਸਰਬਸੰਮਤੀ ਨਾਲ ਮੈਂਬਰ ਤੇ ਸਰਪੰਚ ਚੁਣ ਲਏ ਸੀਗੇ। ਉਦੋਂ ਬਾਅਦ ਚ ਪਤਾ ਨਹੀਂ ਕੀ ਹੋਇਆ, ਸਾਨੂੰ ਕੋਈ ਸਮਝ ਨਹੀਂ ਗਈ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਐਸਐਸਪੀ ਸਾਹਿਬ ਨੂੰ ਮਿਲੇ ਆ ਤੇ ਇਨਕੁਆਰੀ ਦੀ ਇਨਕੁਆਰੀ ਲਾਈ ਆ। ਉਹਦੇ 'ਚ ਅਸੀਂ ਇਨਸਾਫ ਚਾਹੁੰਦੇ ਆ, ਪਿੰਡ ਦੀ ਪੰਚਾਇਤ ਬਣ ਸਕੇ ਦੁਬਾਰਾ, ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕੇ ਜੀ।
ਕਿਹਨੂੰ ਸਰਪੰਚ ਬਣਾਉਣਾ ਚਾਹੁੰਦੇ ਸੀ?
ਅਸੀਂ ਗੁਰਮੁਖ ਸਿੰਘ ਨੂੰ ਚਾਹੁੰਦੇ ਸੀਗੇ ਜੀ। ਉਹ ਗੁਰੂ ਘਰ ਪਾਠ ਕਰਦਾ, ਪਿੰਡ ਦੀ ਸੇਵਾ ਵੀ ਕਰਦਾ, ਹਰ ਇੱਕ ਦੇ ਨਾਲ ਵੀ ਜਾਂਦਾ, ਤੇ ਸਾਰਿਆਂ ਨੇ ਉਹਨੂੰ ਕਹਿ ਲਿਆ ਸੀਗਾ ਤੇ ਅਚਾਨਕ।
ਗੱਲ ਗੱਲ ਸਾਹਮਣੇ ਆਈ ਸੀਗੀ ਕਿ ਤੁਹਾਡੇ ਪਿੰਡ ਦਾ ਕੋਈ ਗੈਂਗਸਟਰ ਲੜਕਾ ਹੈਗਾ, ਉਹਦੇ ਕਰਕੇ ਨਹੀਂ ਕਿਸੇ ਨੇ ਕਾਗਜ਼ ਭਰੇ।
ਹਾਂਜੀ। ਨਹੀਂ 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 ਨਹੀਂ, ਉਹ ਤਾਂ ਜਦੋਂ ਫਾਦਰ ਨੇ ਚੁਣ ਲਿਆ ਜੀ ਸਰਬਸੰਮਤੀ ਨਾਲ, ਪਿੰਡ ਦੀ ਸੇਵਾ ਕਰਦਾ।
ਚਾਰ ਵਜੇ ਗੁਰਦੁਆਰੇ ਆ ਕੇ ਪਾਠ ਪੜ੍ਹਦਾ ਜੀ।
ਇਹਨੇ ਫਾਰਮ ਨਹੀਂ ਭਰੇ, ਕੋਈ ਧਮਕੀ ਧਮਕੀ ਤਾਂ ਨਹੀਂ ਹੈ?
ਫਾਰਮ ਨਹੀਂ ਕੋਈ, ਫਾਰਮ ਤਾਂ ਇਹ ਸੀਗਾ ਜੀ ਇਕੱਠੇ ਭਰਨੇ ਆ ਕਿ ਡੇਢ ਵਜੇ ਭਰਨੇ ਸੀਗੇ ਜਾਂ ਇਕੱਠੇ ਭਰਨੇ ਸੀਗੇ, ਤੇ ਉਹਨਾਂ ਨੂੰ ਭਰਨੇ ਨਹੀਂ ਦਿੱਤੇ ਗਏ, ਪਰਚਾ ਪੈ ਗਿਆ। ਫਿਰ ਸਾਰਿਆਂ ਨੇ ਸੋਚਿਆ ਵੀ ਆਪਾਂ ਸਲਾਹ ਕਰਕੇ ਬਾਅਦ ਚ ਕਰਾਂਗੇ।
ਪਿੰਡ ਦੇ ਕਿਸੇ ਨੂੰ ਧਮਕੀ ਵਗੈਰਾ ਕਿਸੇ ਹੋਰ ਬੰਦੇ ਆ?
ਨਹੀਂ, ਸਾਡੇ ਕਿਸੇ ਨੂੰ ਨਹੀਂ ਆਏਗੀ ਜੀ, ਐਵੇਂ ਝੂਠ ਮਾਰਨਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਕਿ ਇਨਕੁਆਇਰੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੇ ਤੇ ਅਸੀਂ ਆਪਦੀ ਵਧੀਆ ਪੰਚਾਇਤ ਚੁਣ ਸਕੀਏ ਤੇ ਪਿੰਡ ਦਾ ਕੰਮ ਕਰ ਸਕੀਏ।
ਜੋ ਲੜਕੇ ਵੱਲੋਂ
ਸਾਡੇ ਤਾਂ ਪਿੰਡ ਦਾ ਪਹਿਲਾਂ ਵੀ ਇੱਥੇ ਹਾਈਵੇ ਤੇ ਤੱਕ ਧਰਨਾ ਲਾਉਂਦੇ ਰਹੇ ਆ, ਸਾਰੇ ਸ਼ਾਂਤੀ ਨਾਲ ਰਹਿੰਦੇ ਰਹੇ ਲੋਕ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਸਾਰੇ ਤੁਸੀਂ ਉੱਥੇ ਮਿਲਦੇ ਹੀ ਰਹੇ ਆ ਸਾਰੇ ਲੋਕਾਂ ਨੂੰ।
ਜੋ ਲੜਕੇ ਵੱਲੋਂ ਹਲਕਾ ਵਿਧਾਇਕ ਦੇ ਐਲੀਗੇਸ਼ਨ ਲਾਏ ਗਏ ਨੇ, ਉਹਦਾ ਕੀ ਸੱਚਾਈ ਹੈ?
ਉਹ ਉਹਨਾਂ ਨੂੰ ਹੀ ਪਤਾ ਜੀ, ਉਹ ਉਹਨਾਂ ਨੂੰ ਹੀ ਪਤਾ ਕਿ
ਬਾਕੀ ਅਠਾਈ ਤਰੀਕ ਨੂੰ ਇਕੱਠ ਕੀਤਾ ਸੀਗਾ, ਸਾਂਝੀ ਥਾਂ ਤੇ ਇਕੱਠ ਸੀਗਾ ਸਾਡਾ। ਅਸੀਂ ਸਾਰੇ ਬੰਦਿਆਂ ਨੇ ਸਰਬਸੰਮਤੀ ਨਾਲ ਵੀ ਗੁਰਮੁਖ ਸਿੰਘ ਨੂੰ ਚੁਣ ਲਿਆ ਸੀਗਾ ਵੀ ਭਾਈ ਗੁਰਦੁਆਰਾ ਸਾਹਿਬ ਸੇਵਾ ਕਰਦਾ, ਠੀਕ ਹੈ, ਸਾਡਾ ਸਾਰਾ ਪਿੰਡ ਹੀ ਸਹਿਮਤ ਹੋ ਗਿਆ ਸੀ ਇਸ ਕਰਕੇ। ਅਸੀਂ ਤਾਂ ਆਪਦੇ ਪਿੰਡ ਦੀ ਸ਼ਾਂਤੀ ਚਾਹੁੰਦੇ ਹਾਂ, ਸ਼ਾਂਤੀ ਹੋਵੇ।
ਹੁਣ ਜਦੋਂ ਸਮਾਂ ਲੰਘ ਗਿਆ ਤੇ ਕਿਵੇਂ ਭਰੋਗੇ ਕਾਗਜ਼ ਫਿਰ?
ਉਹ ਤੋਂ ਹੀ ਦੁਬਾਰੇ ਨੋਟੀਫਿਕੇਸ਼ਨ ਸਰਕਾਰ ਕਰੂਗੀ ਜਾਂ ਕੋਈ ਵੀ ਹੋਊਗਾ ਜੀ, ਸਮਾਂ ਤਾਂ ਹੁਣ ਲੰਘ ਹੀ ਗਿਆ ਜੀ।
ਉਹ ਸਰਕਾਰ ਦੇ ਹਿਸਾਬ ਨਾਲ ਚੱਲਣਾ ਪਊ, ਕਾਨੂੰਨ ਦੇ ਹਿਸਾਬ ਨਾਲ ਹੀ।
ਅਸੀਂ ਜਦੋਂ।
ਭਾਈ ਮੈਂ ਥੋੜਾ ਵੀ ਕਰੋ। ਹਾਂ ਸਰ, ਇੱਕ ਬਹਿਬਲ ਕਲਾਂ ਦੇ ਲੋਕ ਅ, ਮਿਲੇ ਸੀ, ਕੀ ਮੈਟਰ ਸੀ, ਕੀ?
ਇੱਦਾਂ ਜੀ ਕਿ ਪਿਛਲੇ ਮਹੀਨੇ ਆਪਾਂ ਅਠਾਈ ਤਰੀਕ ਨੂੰ ਇੱਕ ਉਨਾਸੀ ਨੰਬਰ ਪਰਚਾ ਇੱਕ ਦਿੱਤਾ ਸੀ ਸੀਮਾ ਬਹਿਬਲ ਤੇ ਹੋਰ ਉਹਦੇ ਸਾਥੀਆਂ ਤੇ। ਉਸ ਦੇ ਸੰਬੰਧ 'ਚ ਅੱਜ ਜਿਹੜੇ ਬਹਿਬਲ ਕਲਾਂ ਦੇ ਕੁਝ ਨਿਵਾਸੀ ਆਏ ਸੀ ਤੇ ਉਹ ਇੱਕ ਦਰਖਾਸਤ ਦੇ ਕੇ ਗਏ ਹੈ ਕਿ ਜਿਹੜਾ ਇਹ ਮੁਕੱਦਮਾ ਹੈਗਾ, ਇਹਦੀ ਤਫਤੀਸ਼ ਤੱਥਾਂ ਦੇ ਆਧਾਰ ਤੇ ਕੀਤੀ ਜਾਵੇ, ਜੋ ਕਿ ਅਸੀਂ ਉਹ ਦਰਖਾਸਤ ਨੂੰ ਲੈ ਕੇ ਤੇ ਉਹਨਾਂ ਨੂੰ ਕਿਹਾ ਕਿ ਜੋ ਵੀ ਹੈ ਮੈਰਿਟ ਤੇ ਇਹ ਸਾਰੀ ਇਨਵੈਸਟੀਗੇਸ਼ਨ ਉਹ ਕੀਤੀ ਜਾਏ।